ਬਾਂਹ ਚੰਗੀ ਤਰ੍ਹਾਂ ਮੋੜਦੀ, ਕੜੇ ਵਗੈਰਾ ਪਤਾ ਨਹੀਂ ਕੀ ਕੀ ਸੀਗਾ, ਮਾਰੀ ਗਿਆ ਦਵਾ ਦਵਾ, ਅਗਲੇ ਪਿੱਠ ਤੇ ਮਾਰੀਆਂ, ਬਾਹਾਂ ਤੇ, ਕੰਨ ਸੁੰਨ ਪਿਆ। ਉਹ ਤਕੜਾ ਜਿਹਾ ਕੋਈ ਬੰਦਾ ਸੀਗਾ। ਉਹ ਫੋਰਚੂਨਰ ਕਾਰ ਸੀ ਸਭ ਤੋਂ ਵੱਡੀ ਜਿਹੜੀ ਮਹਿੰਗੀ ਵਾਲੀ।
ਇਹ ਸ਼ਰਟ ਵੀ ਉਹਨੇ ਫਾੜਤੀ?
ਇਹ ਤਾਂ ਸ਼ਰਟ ਕੱਪੜੇ ਤੇ ਰੱਖੇ ਦੂਸਰੇ, ਉਹ ਤਾਂ ਪਾੜ ਦੇ ਚੰਗੀ ਤਰ੍ਹਾਂ ਉਹਨੇ ਜੀ ਬੁਰਾ ਹਾਲ ਹੈ। ਚਾਰ ਜਣੇ ਪੈ, ਉਹ ਕਹਿੰਦਾ ਮੇਰੇ ਮਹੱਲੇ ਹੀ ਆ ਗਿਆ, ਮੇਰੀ ਜਗ੍ਹਾ ਤੇ ਤੂੰ ਮੈਨੂੰ ਹੀ ਦਿਖਾ ਰਿਹਾ। ਕਹਿੰਦਾ ਇੱਥੇ ਤੇ ਮੈਂ ਚੱਲਣਾ ਮੁਸ਼ਕਿਲ ਕਰ ਦਾਂਗਾ ਤੇ ਮੈਂ ਜਾਨੋਂ ਮਾਰ ਦਾਂਗਾ ਤੇ ਮੈਂ ਛੱਡਣਾ ਕੱਖ ਨਹੀਂ ਤੇਰਾ ਇੱਥੇ।
ਬੇਵਜ੍ਹਾ ਹੀ ਅਗਲਾ ਉਧਰੋਂ ਆ ਰਿਹਾ। ਹੁਣ ਕਿੰਨੀ ਕੁ ਰੋਡ ਦੇ ਵਿਚਾਲੇ, ਹਾਲਾਂਕਿ ਤੁਸੀਂ ਕੈਮਰੇ ਵਿੱਚ ਜਾ ਕੇ ਦੇਖ ਸਕਦੇ ਹੋ, ਕੈਮਰੇ ਲੱਗੇ ਨੇ ਉੱਥੇ, ਰੋਡ ਦੇ ਵਿਚਾਲੇ ਗੱਡੀ ਖੜੀ ਹੋਈ ਹੈ। ਇੰਨੀ ਸਾਈਡ ਇਹਨੇ ਦੇ ਤੇ ਬੰਦੇ ਨੇ, ਤੇ ਉਹ ਪਿੱਛੋਂ ਅਗਲਾ ਕਹਿ ਰਿਹਾ ਟਿੱਪਰ ਆ ਰਿਹਾ, ਫਿਰ ਵੀ ਅਗਲੇ ਨੇ ਨਜਾਇਜ਼ ਮਾਰੀਆਂ, ਅਗਲੇ ਨੇ ਕੁੱਟਮਾਰ ਕੀਤੀ ਹੈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਅਸੀਂ ਜੀਵਨ ਨਗਰ ਚੌਂਕੀ ਦੇ ਬਾਹਰ ਖੜੇ ਹੋਏ ਹਾਂ। ਤੁਹਾਨੂੰ ਦੱਸ ਦਈਏ, ਚੰਡੀਗੜ੍ਹ ਰੋਡ ਦੇ ਉੱਤੇ ਭਾਮੀਆਂ ਦੇ ਕੋਲ ਇੱਕ ਗੱਡੀ ਵਾਲੇ ਦੀ ਗਲਤੀ, ਮੁੰਡੀਆਂ ਦੇ ਕੋਲ ਜਿਹੜਾ ਇੱਕ ਗੱਡੀ ਵਾਲੇ ਦੀ ਗਲਤੀ ਕਰਕੇ ਜਿਹੜਾ ਇੱਕ ਆਟੋ ਚਾਲਕ ਵਿੱਚ ਵੱਜਦਾ ਤੇ ਉਸ ਤੋਂ ਬਾਅਦ ਗੱਡੀ ਵਾਲਾ ਆਟੋ ਚਾਲਕ ਨੂੰ ਇਹ ਬੇਰਹਿਮੀ ਨਾਲ ਕੁੱਟਦਾ ਵਾ। ਗੱਲਬਾਤ ਵੀ ਕਰਦੇ ਹਾਂ ਉਸ ਆਟੋ ਚਾਲਕ ਨਾਲ। ਕੀ ਨਾਮ ਹੈ ਵੀਰ ਆਪਣਾ?
ਸੋਨੂ ਕੁਮਾਰ ਜੀ।
ਇਹ ਹੱਥਾਂ ਤੇ ਕੀ ਹੋਇਆ?
ਉਹ ਬਾਂਹ ਚੰਗੀ ਤਰ੍ਹਾਂ ਮੋੜਦੀ, ਕੜੇ ਵਗੈਰਾ ਪਤਾ ਨਹੀਂ ਕੀ ਕੀ ਸੀਗਾ, ਮਾਰੀ ਗਿਆ ਦਵਾ ਦਵਾ, ਅਗਲੇ ਪਿੱਠ ਤੇ ਮਾਰੀਆਂ, ਬਾਹਾਂ ਤੇ, ਕੰਨ ਸੁੰਨ ਪਿਆ। ਉਹ ਤਕੜਾ ਜਿਹਾ ਕੋਈ ਬੰਦਾ ਸੀਗਾ।
ਕੀ ਚਲਾ ਰਿਹਾ ਸੀ?
ਉਹ ਫੋਰਚੂਨਰ ਕਾਰ ਸੀ ਸਭ ਤੋਂ ਵੱਡੀ ਜਿਹੜੀ ਮਹਿੰਗੀ ਵਾਲੀ।
ਇਹ ਸ਼ਰਟ ਵੀ ਉਹਨੇ ਫਾੜਤੀ?
ਇਹ ਤਾਂ ਸ਼ਰਟ ਕੱਪੜੇ ਤੇ ਰੱਖੇ ਦੂਸਰੇ, ਉਹ ਤਾਂ ਪਾੜ ਦੇ ਚੰਗੀ ਤਰ੍ਹਾਂ ਉਹਨੇ ਜੀ ਬੁਰਾ ਹਾਲ ਹੈ। ਚਾਰ ਜਣੇ ਪੈ ਗਏ, ਇੱਕ ਬੰਦਾ ਸੀਗਾ ਪਹਿਲੇ ਨਿਕਲ ਕੇ ਪਿਆ। ਮੈਂ ਕਾਰ ਲੈ ਕੇ, ਕਾਰ ਵਾਲੀ ਫੁੱਲ ਸਪੀਡ ਤੇ ਟਿੱਪਰ ਕਰਕੇ ਆ ਰਿਹਾ, ਟਿੱਪਰ ਦਿੰਦਾ ਹੈ। ਪਿੱਛੇ ਮੇਰੇ ਟਿੱਪਰ ਆ ਰਿਹਾ, ਮੇਰੀ ਗੱਡੀ ਸਪੀਡ 'ਚ, ਮੈਂ ਹੌਲੀ ਹੌਲੀ ਸਪੀਡ ਸਲੋ ਕਰਕੇ ਸਾਈਡ ਤੇ ਲੈ ਗਿਆ, ਰੋਡ ਦੇ ਅੱਧ ਵਿਚਕਾਰ ਲੈ ਗਿਆ ਗੱਡੀ। ਹੋਰ ਮੈਂ ਉਹਨੂੰ ਕਿਹਾ ਕਿੰਨੀ ਕੁ ਲੈ ਜਾਂ ਸਾਈਡ ਤੇ, ਇੰਨੀ ਗੱਲ ਬੋਲੀ, ਉਤਰ ਕੇ ਸਿੱਧਾ ਉਹਨੇ ਛੱਡਣੀਆਂ ਸ਼ੁਰੂ ਕਰ ਦਿੱਤੀਆਂ। ਕਹਿੰਦਾ ਦਿਖਦਾ ਨਹੀਂ ਹੈਗਾ ਮੇਰੇ ਕਾਰ ਲੈ ਕੇ ਆ ਰਿਹਾ।
ਮਤਲਬ ਕਾਰ ਵਾਲਾ ਇੱਕ ਗਰੀਬ ਬੰਦੇ ਨੂੰ ਦੇਖਦਾ ਨਹੀਂਗਾ ਕਿ ਆਟੋ ਚਾਲਕ ਨੂੰ ਦੇਖਦਾ ਨਹੀਂ, ਕਾਰ ਲੈ ਲਈ ਤਾਂ ਮਤਲਬ ਉਹ ਰਾਜਾ ਬਣ ਗਿਆ ਦੁਨੀਆ ਦਾ।
ਉਹ ਕਹਿੰਦਾ ਮੇਰੇ ਮਹੱਲੇ ਹੀ ਆ ਗਿਆ, ਮੇਰੀ ਜਗ੍ਹਾ ਤੇ ਤੂੰ ਮੈਨੂੰ ਹੀ ਦਿਖਾ ਰਿਹਾ। ਕਹਿੰਦਾ ਇੱਥੇ ਤੇ ਮੈਂ ਚੱਲਣਾ ਮੁਸ਼ਕਿਲ ਕਰ ਦਾਂਗਾ ਤੇ ਮੈਂ ਜਾਨੋਂ ਮਾਰ ਦਾਂਗਾ ਤੇ ਮੈਂ ਛੱਡਣਾ ਕੱਖ ਨਹੀਂ ਤੇਰਾ ਇੱਥੇ। ਜਦੋਂ 10-15 ਮਿੰਟ ਬਾਅਦ ਆਟੋ ਵਾਲੇ ਆਉਣ ਲੱਗੇ, ਇਕੱਠ ਪਿਆ, ਉਹ ਭੱਜ ਗਿਆ ਕਾਰ ਘੁਮਾ ਕੇ ਬੜੀ ਜਲਦੀ ਉੱਧਰ ਨੂੰ।
ਕਿਹਾ ਨੀਗਾ ਕਿ ਹੁਣ ਮਹੱਲੇ ਵਾਲੇ ਤੁਹਾਡੇ ਤੇਰੇ ਇਲਾਕੇ 'ਚ ਮੈਂ ਹੈਗਾ, ਜਦੋਂ ਮੈਂ ਆਪੇ ਆਟੋ ਵਾਲੇ ਬੁਲਾ ਲਏ, ਹੁਣ ਤੂੰ ਭੱਜ ਗਿਆ।
ਚਾਰ ਜਾਣੇ ਤੇ ਇੱਕ ਜਾਣਾ ਖੁਦ ਸੀਗਾ ਤਗੜਾ ਹੱਟਾ ਕੱਟਾ, ਕੱਦ 'ਚ ਕਾਫੀ ਲੰਬਾ, ਦੂਜੀਆਂ ਲੇਡੀਜ਼ਾਂ ਨੇ ਵਿੱਚ ਪਾ ਦੀਆਂ, ਲੇਡੀਜ਼ਾਂ ਹਮਲਾ ਕੀਤਾ, ਲੇਡੀ ਕਰਕੇ ਮੈਂ ਆਪਣਾ ਬਚਾਅ ਨਹੀਂ ਕਰ ਪਾਇਆ।
ਅੱਛਾ, ਜਨਾਨੀ ਨੇ ਵੀ ਕੁੱਟਿਆ?
ਜਨਾਨੀਆਂ ਨੇ ਕੁੱਟਿਆ, ਜਨਾਨੀਆਂ ਹਮਲਾ ਕੀਤਾ, ਜਨਾਨੀਆਂ ਨੇ ਨਸ਼ਾ ਕੀਤਾ ਜੀ, ਬੰਦੇ ਨੇ ਵੀ ਨਸ਼ਾ ਕੀਤਾ ਹੈ ਜੀ।
ਮਤਲਬ ਕਿੰਨਾ ਕੁ ਕੁੱਟਿਆ?
ਵਾਧੂ ਕੁੱਟਿਆ ਜੀ। ਇੱਥੇ ਮਾਰਕੀਟ ਦੇ ਜਿਹੜੇ ਸੀਗੇ ਉਹ ਵੀ ਕਹਿੰਦੇ ਰਹਿੰਦੇ ਛੱਡ ਛੱਡ, ਉਹ ਵੀ ਉਹਨਾਂ ਦੇ ਨਾਲ ਹੀ ਹੋ ਗਏ, ਮੇਰੇ ਨਾਲ ਕੋਈ ਨਹੀਂ ਖੜਿਆ।
ਕੀ ਕੀ ਮਾਰਿਆ?
ਉਹ ਕੜਾ ਸੀ ਉਹਦੇ ਹੱਥ 'ਚ, ਉਹ ਮਾਰਦਾ ਰਿਹਾ ਤੇ ਜਨਾਨੀ ਜੁੱਤੀ ਜਾਤੀ ਮਾਰੀ, ਪਤਾ ਨਹੀਂ ਅੰਦਰੋਂ ਸੋਟੀ ਵੀ ਚੱਕੀ ਇੱਕ। ਆਟੋ 'ਚ ਮੇਰੇ ਕੋਲ ਕੁਛ ਨਹੀਂ, ਮੈਂ ਇਕੱਲਾ ਸੀ, ਮੇਰੀ ਗੱਡੀ ਆਟੋ ਭੰਨਿਆ ਨਹੀਂ ਉਹਨਾਂ ਨੇ, ਤੇ ਇਹ 'ਚ ਜਵਾਕ ਬੈਠੇ ਸੀ ਸਵਾਰੀ ਇੱਕ, ਉਹ ਬਚ ਗਿਆ ਤੇ ਕੁੜੀਆਂ ਉਤਰ ਕੇ ਭੱਜ ਗਈਆਂ।
ਆਟੋ ਭੰਨਤਾ ਕਿ ਨਹੀਂ?
ਇੱਕ ਬੁੱਢਾ ਸਿਆਣਾ ਬੰਦਾ ਉਤਰ ਕੇ ਸਾਈਡ ਤੇ ਪਹਿਲੇ ਹੀ ਹੋ ਗਿਆ।
ਪਿੱਛੇ ਕੀ ਮਾਰਿਆ ਦਿਖਾਓ, ਪਿੱਛੇ ਕੀ?
ਤੇ ਮਾਰਦਾ ਰਿਹਾ ਮੁੱਕੇ ਮਾਕੇ ਜਿੱਦਾਂ ਮਾਰਦਾ ਗਿਆ। ਬਾਂਹ ਦਾ ਪੂਰੀ ਦਰਦ ਕਰਦੀ ਹੈ, ਹਿੱਲ ਗਿਆ ਮੋਢਾ।
ਲੱਗਿਆ ਕੁਛ ਨਹੀਂ? ਨਹੀਂ ਲੱਗਿਆ ਨਹੀਂ ਹੈਗਾ।
ਤਸਵੀਰਾਂ ਪਿੱਛੇ ਸਕ੍ਰੈਚ ਆਹ ਦੇਖ ਸਕਦੇ ਹੋ, ਮੈਂ ਕਹੂੰਗਾ ਕੈਮਰਾਮੈਨ ਨੂੰ ਕਿ ਕਿੱਦਾਂ ਕੁੱਟਿਆ ਇਸ ਬੰਦੇ ਨੂੰ। ਇਹ ਆਹ ਤਸਵੀਰ ਦਿਖਾ ਰਿਹਾ ਕਿੰਨੇ ਕੁ ਕੀ ਉਹਨਾਂ ਨੇ ਆ ਨਹੀਂ ਦੇਖਿਆ ਯਾਰ, ਇੱਕ ਬੰਦਾ ਆਟੋ ਚਲਾ ਰਿਹਾ, ਸਾਈਡ ਦੇਤੀ, ਗੱਡੀ ਲੈ ਲਈ ਤਾਂ ਰਾਜਾ ਬਣ ਗਿਆ ਰੋਡ ਦਾ।
ਗੇਅਰ ਪਾ ਕੇ ਜਦੋਂ ਮੈਂ ਜਾਣ ਲੱਗਾ ਤਾਂ ਦੁਬਾਰਾ ਹਮਲਾ ਕਰਤਾ ਉਹਨਾਂ ਨੇ, ਗੱਡੀ ਵੀ ਪਲਟਦੀ ਪਲਟਦੀ ਬਚੀ।
ਤੇ ਕੀ ਕਹਿੰਦੇ ਜੀਵਨ ਨਗਰ ਚੌਂਕੀ ਵਾਲੇ?
ਇਹ ਕਹਿੰਦੇ ਹੁਣ ਕਰਦੇ ਆ ਨੂੰ, ਕਰਦੇ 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 ਹੋਣਾਗਾ ਕਹਿਣੀ ਇਹਨਾਂ ਕੋਲ।
ਤੇ ਨੰਬਰ ਹੈਗਾ ਗੱਡੀ ਦਾ?
ਨਹੀਂ ਜਨਾਬ, ਨੰਬਰ ਨਹੀਂ ਲਿਆ, ਉਹ ਗਲੀ 'ਚ ਵੜ ਗਿਆ ਅੰਦਰ ਸਿੱਧਾ, ਮਕਾਨ ਦਾ ਪਹਿਲਾਂ ਪਤਾ, ਅੰਦਰ ਅੰਦਰ ਵੜਦੇ ਸੱਟੇ ਉਹ।
ਬਾਹਰ ਮਕਾਨ ਪਤਾ ਅੰਦਰ ਪੁਲਿਸ ਜਾ ਨਹੀਂ ਰਹੀ।
ਹਾਂਜੀ। ਨਹੀਂ, ਹਜੇ ਤੱਕ ਨਹੀਂ ਗਈ।
ਬਾਈ, ਤੁਹਾਨੂੰ ਕਿੱਦਾਂ ਪਤਾ ਲੱਗਿਆ?
ਬਾਹਰ ਵੀਰੇ ਉਹਨਾਂ ਦਾ ਬਾਹਰ ਬਾਂਸਾਂ ਵਾਲੀ ਦੁਕਾਨ ਆ, ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਇੱਥੇ ਕੈਮਰੇ ਲੱਗੇ, ਕਹਿੰਦੇ ਸਾਡੇ ਨਹੀਂ ਲੱਗੇ। ਪਰ ਅਸੀਂ ਦੁਬਾਰਾ ਜੋ ਦੇਖਿਆ ਵੀ ਕੈਮਰੇ ਲੱਗੇ ਨੇ ਉਹਨਾਂ ਦੇ, ਤੇ ਉਹ ਕਹਿੰਦੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਇਹ ਕੌਣ ਸੀ ਬੰਦੇ, ਕਹਿੰਦੇ ਨਾਲ ਹੀ ਗਲੀ ਦੇ ਅੰਦਰ ਮੁੜਦੇ ਨਾਲ ਹੀ ਘਰ ਆ ਉਹਨਾਂ ਦਾ, ਵੱਡੀ ਤਗੜੀ ਸਾਰੀ ਕੋਠੀ ਹੈ। ਤੇ ਕਿਸੇ ਹੋਰ ਨੂੰ ਪੁੱਛਿਆ, ਉਹਨਾਂ ਦੀ ਕਰੇਨਾ ਟਿੱਪਰ ਵਗੈਰਾ ਚੱਲਦੇ ਨੇ, ਵੱਡੇ ਬੰਦੇ ਨੇ ਕਾਫੀ, ਮਤਲਬ ਤਗੜੇ ਪਾਰਟੀ। ਇਹ ਬਿਨਾਂ ਵਜ੍ਹਾ ਹੀ ਕਿਸੇ ਗਰੀਬ ਬੰਦੇ ਨੂੰ ਕੁੱਟ ਦਿੰਦੇ ਨੇ ਫੜ ਕੇ।
ਮਤਲਬ ਵੱਡੀ ਪਾਰਟੀ ਹੈ ਯਾਰ, ਗਰੀਬ ਬੰਦੇ ਨੇ ਜਾਨ ਨਹੀਂ ਬਸਦੀ, ਇਹਦੇ ਦਿਲ ਨਹੀਂ ਹੈਗਾ।
ਕਹਿੰਦੇ ਜੇ ਇਨਸਾਨ ਵੀ ਇਹ ਇਨਸਾਨ ਨਹੀਂ ਹੈਗਾ ਵੀ ਬੇਵਜ੍ਹਾ ਹੀ ਅਗਲਾ ਉਧਰੋਂ ਆ ਰਿਹਾ। ਹੁਣ ਕਿੰਨੀ ਕੁ ਰੋਡ ਦੇ ਵਿਚਾਲੇ, ਹਾਲਾਂਕਿ ਤੁਸੀਂ ਕੈਮਰੇ ਵਿੱਚ ਜਾ ਕੇ ਦੇਖ ਸਕਦੇ ਹੋ, ਕੈਮਰੇ ਲੱਗੇ ਨੇ ਉੱਥੇ, ਰੋਡ ਦੇ ਵਿਚਾਲੇ ਗੱਡੀ ਖੜੀ ਹੋਈ ਹੈ, ਇੰਨੀ ਸਾਈਡ ਇਹਨੇ ਦੇ ਤੇ ਬੰਦੇ ਨੇ, ਤੇ ਉਹ ਪਿੱਛੋਂ ਅਗਲਾ ਕਹਿ ਰਿਹਾ ਟਿੱਪਰ ਆ ਰਿਹਾ, ਫਿਰ ਵੀ ਅਗਲੇ ਨੇ ਨਜਾਇਜ਼ ਮਾਰੀਆਂ, ਅਗਲੇ ਨੇ ਕੁੱਟਮਾਰ ਕੀਤੀ ਹੈ। ਪਿੱਛੋਂ ਪਬਲਿਕ ਜਿਹੜੀ ਕੰਮ ਤੋਂ ਆ ਰਹੀ ਸੀ, ਉਹਨਾਂ ਨੇ ਬਥੇਰਾ ਖੜ ਕੇ ਦੇਖਿਆ, ਕਹਿੰਦੇ ਵੀ ਬੰਦੇ ਨਾਲ ਗਰੀਬ ਮਾਰ ਹੋਈ, ਬਹੁਤ ਜ਼ਿਆਦਾ ਜ਼ਿਆਦਤੀ ਹੋ ਗਈ ਹੈ।
ਤੇ ਬਚਾਉਣ ਦੀ ਕੋਸ਼ਿਸ਼ ਕਿਸੇ ਨੇ ਨਹੀਂ ਕੀਤੀ?
ਜਿੰਨੇ ਨੂੰ ਆਇਆ ਜਦੋਂ ਇਕੱਠ ਪੈ ਗਿਆ ਥੋੜ੍ਹਾ ਜਿਹਾ, ਜਦੋਂ ਛੱਡ ਛੜਾ ਕਰਨ ਲੱਗੇ, ਅਗਲਾ ਗੱਡੀ ਲੈ ਕੇ ਫਟਾਫਟ ਭੱਜ ਗਿਆ ਜਦੋਂ ਬੰਦੇ ਉੱਧਰੋਂ ਖੜ ਗਏ ਕੰਮਾਂ ਤੋਂ ਆਉਣ ਵਾਲੇ।
ਤੇ ਕੰਪਲੇਂਟ ਕਿਹਦੇ ਕੋਲ ਹੈ?
ਸਰ ਅੰਦਰ ਜਾ ਕੇ ਲਿਖਾਈ ਆ ਕੰਪਲੀਟ, ਇਹ ਨਹੀਂ ਪਤਾ ਹੁਣ ਉਹ ਆ ਹੁਣੇ 2-2.5 ਘੰਟੇ ਹੀ ਹੋਏ ਆ।
ਕਦੋਂ ਲਿਖਾਈ ਹੈ?
ਕਹਿੰਦੇ ਕਰਦੇ ਆ, ਤੁਹਾਨੂੰ ਬੁਲਾਵਾਂਗੇ, ਕੋਈ ਕੁਛ ਨਹੀਂ, ਮੈਨੂੰ ਨਹੀਂ ਲੱਗਦਾ ਕੁਛ ਕਰਨਗੇ ਜਲਦੀ ਕਾਰਵਾਈ ਕੋਈ। ਇਹਨਾਂ ਨੇ ਕਿਹਾ ਅਸੀਂ ਤੁਹਾਨੂੰ ਮਾਫੀ ਮੰਗਵਾ ਦਾਂਗੇ, ਚਲੋ ਬਸ ਇੰਨੇ ਜੀ ਰਫਾ ਦਫਾ ਕੰਮ ਖਤਮ। ਅਗਲੇ ਦੇ ਸੱਟਾਂ ਪੇਟਾਂ ਲੱਗੀਆਂ, ਫੋਨ ਟੁੱਟ ਗਿਆ ਉਹਦਾ, ਭਰਾ ਮੇਰਾ ਛੋਟਾ ਹੈ।
ਹੱਥ ਬਿਲਕੁਲ ਨਹੀਂ ਮੂਵ ਕਰ ਰਿਹਾ।
ਹੱਥ ਕੰਮ ਕਰ ਰਿਹਾ ਜਨਾਬ, ਬਹੁਤ ਦਰਦ ਕਰ ਰਿਹਾ, ਇੱਕ ਤਾਂ ਕੰਨ ਸੁੰਨ ਪਿਆ ਪੂਰਾ ਫੁੱਲ।
ਥੱਪੜ ਥੱਪੜ ਮਾਰੇ।
ਬੜੇ ਮਾਰੀ ਗਿਆ ਉਹ ਦਬਾ ਦਾ, ਉਹ ਕੁਛ ਰਹੇ ਮੇਰਾ ਵੀ ਗੱਡੀ ਉੱਤੇ ਚੜ੍ਹ ਗਿਆ ਉਹ, ਚਾਰੋਂ ਪਾਸੇ ਘੇਰ ਲਿਆ ਗੱਡੀ 'ਚ ਕੁੜੀਆਂ ਉਤਰ ਕੇ ਭੱਜੀਆਂ, ਸਵਾਰੀਆਂ ਤੱਕ ਪੈ ਨਹੀਂ ਤੇ ਕੁਆੜੇ ਤੋਂ ਆਪਣਾ ਆ ਰਿਹਾ ਸੀ, ਆਪਣਾ ਸਿੱਧੇ ਰੋਡ ਆ ਰਿਹਾ। ਮੈਂ ਕਹਿੰਦਾ ਬਾਈਕ ਵਾਲੇ ਕਿੰਨੇ ਬੰਦੇ ਬਚ ਗਏ, ਜਵਾਕ ਲੈ ਕੇ ਕੋਈ ਕਿੱਦਾਂ, ਅਗਲੇ ਸਾਰੇ ਮਰਦੇ ਮਰਦੇ ਬਚੇ ਆ। ਜਦੋਂ ਖੜ ਗਏ ਸਾਰੇ ਜਣੇ, ਉਦੋਂ ਕਾਰ ਲੈ ਕੇ ਭੱਜ ਗਿਆ ਠੋਕਣ ਤੋਂ ਬਾਅਦ।
ਮੰਗ ਕੀ ਕਰਦੇ ਹੋ?
ਮਾਂ ਹੋਣੀ ਸਾਹਿਬ ਜਿਹੜੀ ਵੱਜੀਆਂ ਮੇਰੇ ਉੱਤੇ, ਉਹਦਾ ਮੋਬਾਈਲ ਟੁੱਟਿਆ ਉਹਦਾ ਕਰ ਦੇਣਾ।
ਬਿਲਕੁਲ, ਇਹ ਆਟੋ ਚਾਲਕ ਹੈ, ਗਰੀਬ ਆਟੋ ਚਾਲਕ ਹੈ। ਚੰਡੀਗੜ੍ਹ ਰੋਡ ਦੇ ਉੱਤੇ ਇੱਕ ਗੱਡੀ ਦੀ ਸਾਈਡ ਨੂੰ ਲੈ ਕੇ ਜਿਹੜਾ ਵਾ ਇੰਨਾ ਬੇਰਹਿਮੀ ਨਾਲ ਕੁੱਟਦੇ ਸ਼ਖਸ ਦੀ ਜਿਹੜੀ ਬਾਂਹ ਦੇਖ ਸਕਦੇ ਹੋ ਕਿੰਨੀ ਸਵੈਲਿੰਗ ਆਈ ਹੋਈ ਬਾਂਹ ਦੇ ਉੱਤੇ, ਬਾਂਹ ਜਿਹੜੀ ਮੁੜਦੀ ਨਹੀਂ ਹੈ। ਕੜੇ ਇਹਦੇ ਕਹਿਣ ਦੇ ਮੁਤਾਬਿਕ ਮਾਰੇ, ਪਿੱਛੇ ਇਹਦੇ ਮਾਰਿਆ, ਲੇਕਿਨ ਇਹ ਭਰਾ ਹੈ ਉਹਦਾ, ਭਰਾ ਜਦੋਂ ਉੱਥੇ ਪਹੁੰਚਦਾ ਤੇ ਜਦੋਂ ਹੋਰ ਲੋਕ ਉੱਥੇ ਪਹੁੰਚਦੇ ਤੇ ਉਹ ਫਰਾਰ ਹੋ ਜਾਂਦਾ ਵਾ। ਲੇਕਿਨ ਆਖਿਰ ਲੋਕ ਜਿਹੜੇ ਨੇ ਇੱਕ ਗੱਡੀ ਵਾਲੇ ਇੰਨੇ ਕੁ ਵੱਡੇ ਹੋ ਜਾਂਦੇ ਨੇ ਕਿ ਗੱਡੀ ਲੈ ਲਈ, ਕੀ ਆਟੋ ਵਾਲਾ ਹੁਣ ਚਾਲਕ ਨਹੀਂ ਹੈਗਾ? ਕੀ ਆਟੋ ਵਾਲਾ ਗਰੀਬ ਇਨਸਾਨ ਹੈ? ਜੀਵਨ ਨਗਰ ਚੌਂਕੀ 'ਚ ਪੁੱਛਦੇ ਹਾਂ ਕਿ ਇਸ ਮਾਮਲੇ ਦੀ ਕਿੰਨੀ ਤੱਕ ਹਜੇ ਤੱਕ ਤਹਿਕੀਕਾਤ ਕੀਤੀ ਗਈ ਹੈ ਤੇ ਮਾਮਲੇ 'ਚ ਕੀ ਚਾਨਣ ਪਾਉਣਗੇ।
ਹਾਂਜੀ ਬ੍ਰਦਰ।
ਸਤਿ ਸ਼੍ਰੀ ਅਕਾਲ ਨਿਮੀ ਭਾਜੀ, ਕੀ ਹਾਲ ਹੈ? ਠੀਕ ਹੋ?
ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ।
ਭਾਜੀ, ਕੀ ਮਾਮਲਾ ਕੀ ਸੀ ਆਟੋ ਵਾਲੇ ਦਾ, ਜਿਹੜੀ ਗੱਡੀ ਦੇ ਨਾਲ ਕੁੱਟਮਾਰ ਹੋਈ ਆਟੋ ਵਾਲੇ ਦੀ, ਕੀ ਮਾਮਲਾ ਸੀਗਾ?
ਹਾਂ ਬ੍ਰਦਰ, ਉਹ ਰਿਪੋਰਟ ਆਈ ਆ, ਅਸੀਂ ਉਹ ਥੋੜ੍ਹੇ ਬਿਜੀ ਸੀ, ਕਿਤੇ ਗਏ ਹੋਏ ਸੀ ਹੋਰ ਕਿਸੇ ਕੰਮ 'ਚ, ਕੋਰਟ 'ਚ ਗਏ ਹੋਏ ਸੀਗੇ, ਦੇਖ ਰਿਹਾ ਸੀ ਸਰ।
ਜੀ।
ਦੇਖ ਰਹੇ ਹਾਂ ਸਰ।
ਕੁਝ ਵੀਡੀਓ ਹੱਥ ਲੱਗੀ ਜਿਹੜੀ ਉਹਦੇ ਨਾਲ ਕੁੱਟਮਾਰ ਹੋਈ ਹੈ?
ਨਹੀਂ ਸਰ, ਵੀਡੀਓ ਵਾਲੀ ਕੋਈ ਗੱਲ ਨਹੀਂ ਹੈਗੀ ਸਰ।
ਜੀ।
ਹਾਂਜੀ ਹਾਂਜੀ ਹਾਂਜੀ।
ਤੇ ਕੁਝ ਮਾਮਲੇ ਦੀ ਛਾਣਬੀਣ ਕੀਤੀ ਜਾ ਰਹੀ ਮਤਲਬ?
ਹਾਂਜੀ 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 ਸਰ, ਹਾਂਜੀ।
ਬਹੁਤ ਬਹੁਤ ਸ਼ੁਕਰੀਆ ਨਿਰਮਲ ਜੀ। ਕੈਮਰਾਮੈਨ ਸੇਵਾ ਸਿੰਘ ਦੇ ਨਾਲ ਵਿਸ਼ਾਲ ਕਪੂਰ, Ludhiana Live.